ਸਰਕਾਰ ਮੁਰਦਾਬਾਦ! ਕਿਸਾਨਾਂ ਦੀ ਬਿਜਲੀ ਦੇ ਕੱਟ ਲਾਉਣ ਵਾਲੀ ਸਰਕਾਰ ਮੁਰਦਾਬਾਦ! ਕਿਸਾਨਾਂ ਦੀ ਲੁੱਟ ਕਰਨ ਵਾਲੀ ਸਰਕਾਰ ਮੁਰਦਾਬਾਦ! ਨਹਿਰੀ ਮਹਿਕਮਾ ਮੁਰਦਾਬਾਦ! ਨਹਿਰਾਂ ਦਾ ਪਾਣੀ ਬੰਦ ਕਰਨ ਵਾਲੀ ਸਰਕਾਰ ਮੁਰਦਾਬਾਦ! ਭਗਵੰਤ ਮਾਨ ਸਰਕਾਰ ਮੁਰਦਾਬਾਦ! ਖੇਤੀਬਾੜੀ ਮੰਤਰੀ ਮੁਰਦਾਬਾਦ! ਕੈਬਨਿਟ ਮੰਤਰੀ ਬਲਜੀਤ ਕੌਰ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਕਿਸਾਨਾਂ ਨੂੰ ਲਾਈਟ ਨਾ ਪਾਣੀ ਦੇਣ ਵਾਲੀ ਸਰਕਾਰ ਮੁਰਦਾਬਾਦ! ਕਿਸਾਨਾਂ ਦਾ ਲਾਈਟ ਪਾਣੀ ਬੰਦ ਕਰਨ ਵਾਲੀ ਸਰਕਾਰ ਮੁਰਦਾਬਾਦ! ਕਿਸਾਨਾਂ ਨਾਲ ਧੋਖਾ ਕਰਨ ਵਾਲੀ ਸਰਕਾਰ ਮੁਰਦਾਬਾਦ! ਕਿਸਾਨਾਂ ਦੀ ਲੁੱਟ ਕਰਨ ਵਾਲੀ ਸਰਕਾਰ। ਬਹੁਤ ਬਹੁਤ ਧੰਨਵਾਦ ਪੱਤਰਕਾਰਾਂ ਦਾ, ਭਰਾਵਾਂ ਦਾ, ਜਿਹੜੇ ਸਾਡੇ ਮੈਸੇਜ ਕਰਨ ਤੇ ਹੀ ਆ ਗਏ, ਕਿਉਂਕਿ ਸਾਡੇ ਕੋਲੇ ਚਾਰਾ ਕੋਈ ਨਹੀਂ। ਸਾਡੀ ਕੌਮੀ ਕਿਸਾਨ ਯੂਨੀਅਨ ਆ, ਮੈਂ ਸੂਬਾ ਆਗੂ ਹੈ ਆ, ਜ਼ਿਲ੍ਹੇ ਦੇ ਵਾਈਸ ਪ੍ਰਧਾਨ ਖੜੇ ਆ, ਮਲੋਟ ਬਲਾਕ ਦਾ ਪ੍ਰਧਾਨ, ਲੰਬੀ ਬਲਾਕ ਦਾ ਪ੍ਰਧਾਨ ਆ, ਕਿਸਾਨ ਵੀਰ ਕੋਈ ਵੱਖ-ਵੱਖ ਇਕਾਈਆਂ ਦੇ। ਇਹ ਤਕਰੀਬਨ ਮਲੋਟ ਡਿਵੀਜ਼ਨ ਦਾ ਰੌਲਾ ਸੀ। ਐਕਸੀਅਨ ਸਾਹਿਬ ਕੋਲੇ ਆਏ ਸੀ ਯੁੱਧਵੀਰ ਐਕਸੀਅਨ, ਇੱਥੇ ਆ ਕੇ ਪਤਾ ਲੱਗਿਆ। ਚਲੋ ਵਧਾਈਆਂ ਵੀ ਦੇ ਦਿੱਤੀਆਂ ਐਸਡੀਓ ਤੋਂ ਐਕਸੀਅਨ ਬਣੇ ਨੂੰ ਆਂਹਦੇ ਤਿੰਨ ਸਾਲ ਹੋ ਗਏ। ਆਂਹਦੇ ਜੀ ਮੇਰੇ ਕੋਲੇ ਵਾਧੂ ਚਾਰਜ ਹੈ। ਮੈਂ ਕਿਹਾ ਵੀ ਤੁਹਾਡੇ ਕੋਲੇ ਚਾਰਜ ਜ਼ਰੂਰ ਵਾਧੂ ਆ, ਪਰ ਲਾਈਟ ਵਾਧੂ ਹੈ ਨਹੀਂ ਸਰਕਾਰ ਕੋਲੇ। ਚਲੋ ਉਹ ਆਂਹਦੇ ਮੈਂ ਐਸਡੀਓ ਘੱਲਦਾ, ਹਜੇ ਤਾਈਂ ਉਹਨਾਂ ਨੇ ਘੱਲਿਆ ਨਹੀਂ। ਜਦੋਂ ਅਸੀਂ ਇੱਥੇ ਆਏ, ਕਿਸੇ ਕਮਰੇ 'ਚ ਇੱਕ ਦੋ 'ਚ ਮੁਲਾਜ਼ਮ ਸੀ ਤੇ ਲਾਈਟ ਚੱਲਦੀ ਸੀ, ਏਸੀ ਚੱਲਦੇ ਸੀ, ਤੌਲੀਏ ਤੇ ਚੱਲੀ ਜਾਂਦੇ ਸੀ ਏਸੀ। ਨਾ ਤਾਂ ਸਾਡੇ ਘਰਾਂ 'ਚ ਲਾਈਟ ਮਿਲਦੀ ਹੈ, ਨਾ ਸਾਡੇ ਝੋਨੇ ਨੂੰ। ਨਹਿਰੀ ਮਹਿਕਮੇ ਦੀਆਂ ਕੱਸੀਆਂ ਬੰਦ ਆ, ਕਿਸਾਨ ਦੁਖੀ ਆ। ਕੋਈ ਤਾਂ ਵਿਚਾਰਾ ਦੁਖੀ ਹੋਇਆ ਮੋਟਰਸਾਈਕਲ ਚਲਾਈ ਜਾਂਦਾ ਝੋਨੇ 'ਚ, ਕੋਈ ਨਰਮਾ ਵਾਹੀ ਜਾਂਦਾ, ਕੋਈ ਕੁਛ ਤੇ ਕੋਈ ਕੁਛ। ਤੇ ਸਾਡਾ ਖੇਤੀਬਾੜੀ ਮੰਤਰੀ ਸਰਦਾਰ ਗੁਰਮੀਤ ਸਿੰਘ ਜੀ ਖੁੱਡੀਆਂ ਤੇ ਇਹਦੇ ਜਿਹੜੇ ਚੇਲੇ ਝਾਪਟੇ ਆ, ਲਾਲੀ ਕਰਮਗੜ੍ਹ, ਹਰਪ੍ਰੀਤ ਮਾਨ ਕਰਮਗੜ੍ਹ ਵਾਲਾ, ਕੋਲਿਆਂ ਵਾਲੀ ਵਾਲਾ ਬਾਈ ਦੀਪਾ, ਇੱਕ ਉਹਦੇ ਨਾਲ ਹੋਰ ਬੰਦਾ, ਆਂਹਦੇ ਜੀ ਏਸ਼ੀਆ ਦਾ ਸਭ ਤੋਂ ਵੱਡਾ ਪੋਸਟਰ ਛਾਪਤਾ ਕਿਸਾਨ ਮੇਲਾ। ਮੇਰੇ ਨਾਲ ਵੀ ਸੰਪਰਕ ਕਰਿਆ, ਮੇਰੇ ਸੱਜਣ ਆ, ਮੈਂ ਵਧਾਈਆਂ ਦਿੰਦਾ। ਪਰ ਕਾਹਦਾ ਕਿਸਾਨ ਮੇਲਾ? ਕਿਸਾਨਾਂ ਦਾ ਮੇਲਾ ਤਾਂ ਸੜਕਾਂ ਤੇ ਲਵਾਤਾ। ਰਾਤ ਥੇੜੀ ਧਰਨਾ ਸੀ ਪੱਚੀ ਪਿੰਡਾਂ 'ਚ ਕਿਸਾਨਾਂ ਦੇ। ਅੱਜ ਜਿਹੜੇ ਕਿ ਮੈਨੂੰ ਫੋਨ ਆਏ ਆ, ਦੱਸੋ ਝੋਨਾ ਬੀਜਣ ਕਿ ਨਾ। ਖੁੱਡੀਆਂ ਸਾਹਿਬ, ਮੇਲਾ ਕਿਸਾਨਾਂ ਦਾ ਨਹੀਂ, ਮਸੇਲਾ ਮੇਲਾ ਰੁਪਈਏ ਇਕੱਠੇ ਕਰਨ ਦਾ। ਆਂਹਦੇ ਦੇ ਪੜ੍ਹੇ ਲਿਖੇ ਨੂੰ ਫਾਰਸੀ ਕਿਹਾ ਕਰਦੀ ਮੇਲਾ ਮੇਲਾ ਤੇ ਪੱਲੇ ਨਹੀਂ ਧੇਲਾ। ਪਰਚੀਆਂ ਕੱਟੀ ਜਾਂਦੇ ਆ ਜੌਂਡੀਅਰ ਏਜੰਸੀ ਵਾਲਿਆਂ ਤੋਂ, ਸਟਾਲ ਲਾਉਣ ਤੋਂ, ਟਰੈਕਟਰਾਂ ਵਾਲਿਆਂ ਤੋਂ, ਕੰਬਾਈਨਾਂ ਵਾਲਿਆਂ ਤੋਂ, ਕੰਪਿਊਟਰ ਕਿਰਾਇਆਂ ਵਾਲਿਆਂ ਤੋਂ।
ਬਾਇਰ ਕੰਪਨੀ ਤੋਂ, ਟਾਟਾ ਤੋਂ, ਸਪਰੇਆਂ ਵਾਲਿਆਂ ਤੋਂ, ਰੇਹਾਂ ਵਾਲਿਆਂ ਤੋਂ ਸਟਾਲ ਲਾਉਣ ਦਾ ਦਾਣਾ ਮੰਡੀ ਸਾਡੀ ਕਿਸਾਨਾਂ ਦੀ।
ਸਟਾਲ ਵਿਕਦੇ ਆ ਜੀ, ਸਟਾਲ।
ਸਟਾਲ ਵਿਕਦੇ ਆ ਵੀ ਫਰੰਟ ਤੇ ਲਾਉਣਾ ਹੈ, ਕਿਹੜਾ ਟੈਂਟ ਲਾਉਣਾ ਹੈ, ਕਿੰਨੇ ਚ ਲੱਗਣਾ ਹੈ, ਕਾਰ ਬਾਜ਼ਾਰ ਵਾਲਿਆਂ ਤੋਂ ਪੈਸੇ ਇਕੱਠੇ ਕਰਦੇ ਆ।
ਮੰਤਰੀ ਸਾਹਿਬ ਦੀਆਂ ਫੋਟੋਆਂ ਲੱਗੀਆਂ ਹੋਈਆਂ ਉਹਨਾਂ ਦੇ ਹੋਰਡਿੰਗਾਂ ਦੇ ਉੱਤੇ, ਖੇਤੀਬਾੜੀ ਮੰਤਰੀ ਦੀਆਂ ਵੀ ਲੱਗੀਆਂ ਆ।
ਲੱਗਣ। ਮੈਂ ਆਣਾ ਮੰਤਰੀ ਸਾਹਿਬ ਪਤੀਲਿਆਂ ਤੇ ਵੀ ਫੋਟੋ ਲਵਾ ਲੇ, ਮੰਤਰੀ ਸਾਹਿਬ ਮੋਟਰਾਂ ਤੇ ਵੀ ਲਵਾ ਲੇ।
ਤੇ ਇਹ ਸਰਕਾਰ ਨੂੰ ਨਹੀਂ ਦਿਸਦਾ। ਜੀ।
ਸਾਨੂੰ ਉਹਦੀ ਫੋਟੋ ਨਾਲ ਥੋੜਾ ਅਲਰਜੀ ਹੈ।
ਹੂੰ।
ਸਾਨੂੰ ਤਾਂ ਅਲਰਜੀ ਹੈ ਜਦੋਂ ਸਾਡੀ ਲਾਈਟ ਡੂਢ ਘੰਟੇ ਤੋਂ ਜਾ ਵੜਦੀ ਹੈ, ਅੱਠ ਘੰਟੇ ਦੀ ਥਾਂ। ਸਾਨੂੰ ਅਲਰਜੀ ਹੈ ਜਿਹੜੇ ਚਾਲੀ ਸੈਂਪਲ ਭਰੇ ਡੀਏਪੀ ਦੇ ਮੰਤਰੀ ਦਾ ਮੈਂ ਭਰਾਇਆ ਤੇ ਛੱਬੀ ਕੇ ਪੈਂਤੀ ਫੇਲ ਆ ਉਹਦੇ ਚੋਂ। ਸੁਸਾਇਟੀਆਂ 'ਚ ਜਿਹੜੀ ਡੀਏਪੀ ਆਈ ਆ, ਉਹ ਰੇਤਾ ਹੀ ਪਵਾਤਾ ਯਾਰ ਇਹਨਾਂ ਨੂੰ ਬਦਲਾ ਵਾਲਿਆਂ ਨੇ। ਰੇਤਾ ਪਾਇਆ ਤੁਸੀਂ, ਰੇਤਾ ਵਾਹਣਾ 'ਚ ਡੀਏਪੀ ਦੀ ਥਾਂ ਤੇ। ਸਾਨੂੰ ਅਲਰਜੀ ਆ ਜਿਹੜੀ ਮੱਕੀ ਰੁੜੀ ਜਾਂਦੀ ਆ, ਸਾਨੂੰ ਸਰਕਾਰ ਤੋਂ ਅਲਰਜੀ ਨਹੀਂ, ਸਾਨੂੰ ਅਲਰਜੀ ਆ ਜਿਹੜੇ ਮੋਘੇ ਬੰਦ ਪਏ ਆ ਦਾ ਮੈਂ ਟੇਲਾਂ ਤੇ ਪਾਣੀ ਘੱਲਤਾ। ਸਾਡੇ ਸੱਪ ਲੜਦਾ ਹੈ, ਸਾਡੇ ਸੱਪ ਲੜਦਾ ਜਦੋਂ ਭਗਵੰਤ ਮਾਨ ਪ੍ਰੈਸ ਕਾਨਫਰੰਸ 'ਚ ਤੁਹਾਡੇ ਵਰਗੇ ਪੱਤਰਕਾਰ ਭਾਈਚਾਰਾ ਸਾਹਮਣੇ ਆਦਾ ਆ ਜੀ ਮੈਂ ਐਸੀ ਸਾਹਿਬ ਫਲਾਣੇ ਦਫ਼ਤਰ 'ਚ ਫੋਨ ਲਾਇਆ, ਲਾਈਟ ਕਿੰਨੇ ਦੀ ਵੇਚਤੀ? ਉਹਦਾ ਇੰਨੇ ਕਰੋੜ ਦੀ। ਉਹ ਜੰਮ ਜੰਮ ਵੇਚ ਲਾਈਟ, ਜੇ ਤੂੰ ਲਾਈਟ ਵੇਚੀ ਆ ਤਾਂ ਬੇਬੇ ਨੇ ਵੀ ਪਰਸ ਪਚਵੰਜਾ ਹਜ਼ਾਰ ਦਾ ਲਿਆ ਦੇ ਵੀਡੀਓ ਆਈ ਆ। ਭੈਣ ਦੇ ਵੀ ਹੀਰਿਆਂ ਦੀ ਗੁੱਠੀ ਪਾਈ ਆ ਤਿੰਨ ਕਰੋੜ ਦੀ, ਡਾਕਟਰਨੀ ਦੇ ਵੀ ਸੈੱਟ ਪਾਇਆ। ਪਾ ਭਰਾਵਾ, ਤੂੰ ਮੁੱਖ ਮੰਤਰੀ ਆ। ਓਏ ਇਹਨਾਂ ਦੀਆਂ ਸੁਸਾਇਟੀਆਂ ਦੇ ਦਫ਼ਤਰਾਂ 'ਚ ਆਏ ਆ ਸੰਮਣ, ਦਾਦੇ ਨੇ ਪੱਚੀ ਹਜ਼ਾਰ ਚੱਕਿਆ ਸੀ ਤੇ ਢਾਈ ਲੱਖ ਦੀ ਰਿਕਵਰੀ ਦਾ ਸੁਸਾਇਟੀਆਂ ਨੇ ਸੰਮਣ ਘੱਲੇ ਆ। ਭਗਵੰਤ ਮਾਨ ਸਰਕਾਰ 'ਚ ਬੈਂਕਾਂ ਨੂੰ ਕੁਰਕੀਆਂ ਆਉਂਦੀਆਂ। ਪਹਿਲਾਂ ਮ- ਕਿਸਾਨ ਕਿਸਾਨ ਨੂੰ ਜ਼ਮੀਨ ਤੇ ਪੈਸੇ ਮਿਲਦੇ ਸੀ, ਉਹ ਲੈਂਦੇ ਨਹੀਂ ਸੀ। ਜਦੋਂ ਫਸਲ ਮਰ ਜਾਂਦੀ, ਝੋਨਾ ਪੱਚੀ ਮਣ ਤੀਹ ਮਣ ਚ ਰਹਿ ਜੂਗਾ ਸਾਡਾ, ਆਪਣੇ ਮੇ ਤਾਂ ਹੋਣਾ ਹੀ ਨਹੀਂ। ਵਾਹੀ ਜਾਂਦੇ ਵਾਲੇ ਤਾਂ ਨਰਮੇ ਨੂੰ ਏਡੇ ਏਡੇ ਨੂੰ ਗੁਲਾਬੀ ਸੁੰਡੀ ਪੈ ਗਈ, ਉਹ ਹੋਣਾ ਹੀ ਨਹੀਂ ਤੇ ਕਰਜ਼ੇ ਹੀ ਚੜ੍ਹਨਾ ਨਾ ਫਿਰ। ਫਿਰ ਇਹ ਖੁਦਕੁਸ਼ੀ ਕਰਨਗੇ ਜਦੋਂ ਮੁੜੇ ਨਾ, ਜਦੋਂ ਲੋਕ ਆ ਕੇ ਬਾਹਰ ਕੇ ਨੱਚੇ, ਆੜ੍ਹਤੀਏ ਦੇ ਵੀ ਦੇਣੇ, ਬੈਂਕ ਦੇ ਵੀ ਦੇਣੇ। ਹਜੇ ਆਦੇ ਜੀ ਕਿਸਾਨ ਨੇ ਐਂ ਕਰਤਾ। ਫਿਰ ਇਹ ਆਦਾ ਦਰਖਤ ਲਾ ਲਓ, ਫਾਹਾ ਲੈ ਲਗੇ ਦਰਖਤ ਤੇ।
ਹੂੰ।
ਦਰਖਤ ਤਾਂ ਲਾਈ ਜਾਂਦੇ ਆ, ਬੂਟੇ ਵੀ ਲਾਏ ਆ, ਆ ਬਾਗ। ਉਹ ਨਹਿਰੀ ਪਾਣੀ ਬਿਨਾ ਸਾਰਾ ਹਬੋਰ ਏਰੀਆ ਮਾਰਤਾ ਤੇ ਉਹਨਾਂ ਟੇਲਾਂ ਤੇ ਪਾਣੀ ਆ। ਹਬੋਰ ਏਰੀਏ 'ਚ ਬਾਗ ਪੱਟਣੇ ਪੈ ਗਏ ਪਾਣੀ ਦੀ ਕਿੱਲਤ ਕਰਕੇ। ਦੱਸੋ, ਦਰਖਤ ਕੋਠਿਆਂ ਤੇ ਲਾ ਲਗੇ।
ਕਿੰਨਾ ਪਾਣੀ ਮਿਲ ਰਿਹਾ ਜਿਹੜਾ ਬਿ- ਬਿਜਲੀ ਤੇ ਮੋਟਰਾਂ ਤੇ ਚੱਲਦੀਆਂ ਜਿਹੜੀਆਂ?
ਡੇਢ ਘੰਟਾ ਜਦੋਂ ਕਿਆਰਾ ਪੰਜ ਕਰਮਾ ਸੱਤ ਕਰਮਾ ਜਾਂਦਾ ਹੈ, ਮੈਂ ਰੋਜ਼ ਗ੍ਰਿਡ ਤੇ ਜਾਂਦੇ ਸਾਡੇ ਬੰਦੇ। ਮੈਂ ਬਿਮਾਰ ਪਿਆ ਪਿਛਲੇ ਪੰਦਰਾਂ ਦਿਨਾਂ ਤੋਂ। ਆ ਸਾਡਾ ਲੰਬੀ ਵਾਲਾ ਪ੍ਰਧਾਨ ਹੈ ਵਿਚਾਰਾ, ਬੱਚੇ ਜਿਉਣ ਇਹਦੇ ਮੁੰਡਾ ਮੇਰੇ ਪਿੰਡ ਦਾ, ਗ੍ਰਿਡ ਤੇ ਪੰਦਰਾਂ ਪੰਜ ਮਿੰਟਾਂ 'ਚ ਜਾ ਵੜਦਾ ਹੈ। ਸਾਡੇ ਪਿੰਡ ਦੇ ਭਰਾਵਾਂ ਨੇ ਸੱਤ ਘੰਟੇ ਧੁੱਪੇ ਬੈਠੇ ਆਲ ਮਾਲੇ ਦੇ ਲੋਕ ਤੇ ਜੇ ਹੀ ਗਿਆ ਇਹਨਾਂ ਦਾ ਗੱਲ ਸੁਣ ਸੱਤਾਂ ਘੰਟਿਆਂ ਤੋਂ। ਅੱਜ ਮੈਂ ਤਾਂ ਨਹੀਂ ਸੜਕ ਤੇ ਭਾਈ, ਮੈਂ ਕਿਹਾ ਦਫ਼ਤਰ 'ਚ ਬੈਠੇ ਵੀ ਬਦਲਾ ਭਗਵੰਤ ਮਾਨ ਸਿਆ, ਤੇਰੇ ਏਸੀ ਚੱਲਦਾ, ਐਕਸੀਅਨ ਤਾਂ ਤੇਰਾ ਹੈ ਨਹੀਂ, ਫਿਰ ਅਸੀਂ ਤਾਂ ਵੇਚ ਕੇ ਤੂੰ ਉਹਦਾ ਸੱਥਾ ਚੋਂ ਚਲਾਉਣੀ ਸਰਕਾਰ, ਸਰਕਾਰ ਤੇਰੇ ਦਫ਼ਤਰਾਂ 'ਚੋਂ ਜੱਟ ਬੂਟ ਚਲਾਉਣਗੇ। ਪਹਿਲਾਂ ਕਿਸਾਨ ਖੁਦਕੁਸ਼ੀ ਕਰਦਾ ਸੀ, ਹੁਣ ਕੰਪਨੀਆਂ ਨੇ ਮਗਰ ਜਾਲ ਮਜ਼ਦੂਰਾਂ ਤੇ ਸਿੱਟਤਾ। ਕੁਰਕੀ ਆਈ ਆ ਮੇਲਾ ਸਿੰਘ ਦੀ
ਖੇਤੀਬਾੜੀ ਮੰਤਰੀ ਦਾ ਹਲਕਾ ਵੀ ਹੈ ਤੇ ਉਹਦਾ ਜ਼ਿਲ੍ਹਾ ਵੀ ਹੈ, ਪਰ ਪੂਰੇ ਪੰਜਾਬ ਦਾ ਕੀ ਹਾਲ ਹੋਊ ਜੇ ਤੁਹਾਡਾ ਇਹ ਹਾਲਤ ਹੈ ਜੀ?
ਇੱਥੇ ਤਾਂ ਦਫ਼ਤਰ ਹੈ ਨਹੀਂ ਜੀ ਖੇਤੀਬਾੜੀ।
ਹਾਲ ਮਾੜਾ ਹੈ। ਕੋਈ ਦਫ਼ਤਰ ਨਹੀਂ ਖੇਤੀਬਾੜੀ ਦਫ਼ਤਰ।
ਮਲੋਟ 'ਚ ਦਫ਼ਤਰ ਹੈ ਨਹੀਂ ਖੇਤੀਬਾੜੀ ਦਾ।
ਉਹ ਰਿਹਾਇਸ਼ੀ ਰਿਹਾਇਸ਼ੀ ਚ ਐਸਡੀਐਮ ਦੀ ਰਿਹਾਇਸ਼ ਤੇ ਚੱਲੀ ਜਾਂਦਾ ਪਿਛਲੇ ਕਿੰਨੇ ਸਾਲਾਂ ਤੋਂ। ਆਪਾਂ ਲਾਈ ਖਬਰ, ਤੁਹਾਨੂੰ ਭੇਜੀ ਮੈਂ ਉਹਦੇ ਮੁੱਦਾ। ਮੈਨੂੰ ਹੁਣ ਅਗਲੇ ਦਿਨ ਉਹਨੇ ਸੱਦ ਲਿਆ ਭਰਾ ਨੇ, ਬੀਡੀਪੀਓ ਸਾਹਿਬ ਨੇ। ਆਂਹਦਾ ਯਾਰ ਮੇਰਾ ਕੀ ਕਸੂਰ ਆ, ਮੇਰੀ ਤੂੰ ਰਿਹਾਇਸ਼ ਤੇ ਆ ਨਾ ਦਫ਼ਤਰ। ਮੈਂ ਕਿਹਾ ਤੁਸੀਂ ਚਿੱਠੀ ਕੱਢਤੀ ਵੀ ਖੇਤੀਬਾੜੀ ਜਾਂ ਤਾਂ ਕਮਿਊਨਿਟੀ ਹਾਲ ਚ ਲੈ ਜਾਓ ਜਾਂ ਸੜਕ ਤੇ ਸਮਾਨ ਰੱਖ ਦੂੰ। ਇਹ ਖੇਤੀਬਾੜੀ ਮਹਿਕਮਾ ਸਾਡਾ ਐ ਕਿਵੇਂ ਰੱਖ ਦੇਗਾ?
ਹੂੰ
ਉਹ ਆਂਹਦਾ ਯਾਰ ਮੈਂ ਜਵਾਕ ਕਿੱਥੇ ਪਾਵਾਂ? ਮੈਂ ਤੂੰ ਵੀ ਸਾਡਾ ਭਰਾ ਹੈ, ਤੂੰ ਮੁਲਾਜ਼ਮ ਹੈ, ਤੈਨੂੰ ਵੀ ਚਾਹੀਦੀ ਰਿਹਾਇਸ਼।
ਹੂੰ
ਇੱਕ ਲੱਖ ਰੁਪਈਆ ਖੇਤੀਬਾੜੀ ਮੰਤਰੀ ਗ੍ਰਾਂਟ ਨਹੀਂ ਜਾਰੀ ਕਰਾ ਸਕਿਆ। ਉਹਨਾਂ ਨੂੰ ਮੈਂ ਵੀ ਗੱਲ ਹੋਈ, ਉਹ ਚੰਡੀਗੜ੍ਹ ਤੋਂ ਜਾ ਆਏ ਤੰਜੂ ਵਰਗੇ, ਚੀਫ ਸਾਹਿਬ ਵਰਗੇ, ਚਿੱਠੀਆਂ ਲਿਖ ਲਿਖ ਹੰਭ ਗਏ। ਆਹ ਜਿਹੜਾ ਦਾਣਾ ਮੰਡੀ 'ਚ ਹਾਰਟੀਕਲਚਰ ਦਫ਼ਤਰ, ਉਹਦੀ ਰਿਪੇਅਰ ਵਾਸਤੇ ਮੈਂ ਕਿਹਾ ਉੱਥੇ ਬਣਾ ਲਓ, ਕਿਸਾਨਾਂ ਨੂੰ ਆਉਣਾ ਸੌਖਾ, ਮਜ਼ਦੂਰਾਂ ਨੂੰ, ਕਿਸਾਨ ਬੀਬੀਆਂ ਨੂੰ ਸਭ ਕਈ ਚੀਜ਼ਾਂ ਵਾਸਤੇ ਆਉਣਾ ਪੈਂਦਾ ਤੁਹਾਡੇ ਮਹਿਕਮੇ 'ਚ। ਕਮਿਊਨਿਟੀ ਹਾਲ 'ਚ ਬਾਈ ਅਗਲਾ ਡੀਜੇ ਲਾਊਗਾ, ਵਿਆਹ ਕਰੂਗਾ, ਉੱਥੇ ਸਾਡੀਆਂ ਜਿਹੜੀਆਂ ਜੌਬ ਕਰਦੀਆਂ ਸਾਡੀਆਂ ਧੀਆਂ ਨਾ ਬਹਿਣਗੀਆਂ? ਉੱਥੇ ਦਾਰੂ ਵੀ ਚੱਲੂਗੀ ਜਦੋਂ ਵਿਆਹ ਦਾ ਮਾਹੌਲ ਹੋਇਆ, ਉੱਥੇ ਸਾਰਾ ਕੁਝ ਚੱਲੂਗਾ। ਦੱਸੋ ਕਦੇ ਆਦਾ ਮੈਂ ਮੱਛੀ ਪਲਾਟ ਦਾ ਕਰਤਾ, ਸਭ ਤੋਂ ਪੈਸੇ ਇਕੱਠੇ ਕਰੀ ਜਾਂਦੇ ਇਹਦੇ ਝੇਤੇ। ਕਾਰਪੋਰੇਟ ਸੈਕਟਰ ਦਾ ਮੇਲਾ ਇਹ, ਕਿਸਾਨਾਂ ਨੂੰ ਉਹਨੇ ਤਾੜੀਆਂ ਨਾ ਮਾਰੋ, ਭਲਾਈਆਂ ਵਾਲੇ ਗੋਪੀ ਨੂੰ ਵੀ ਆਣਾ। ਐਵੇਂ ਉਹ ਦੀਪਕ ਢਿੱਲੋਂ ਦੀਆਂ ਵੀਡੀਓ ਨਾ ਸ਼ੇਅਰ ਕਰਿਆ ਕਰ, ਜੱਟ ਦਾ ਪੁੱਤ ਠੀਕ ਆ, ਤੂੰ ਮਸ਼ਹੂਰ ਹੋ ਗਿਆ। ਉਹ ਭਰਾਵਾ ਉਹ ਚੱਲ ਮੁੰਡੇ ਦੇਵੇ ਕੁੜੀਆਂ ਦੇਵੇ, ਪਰ ਸਾਨੂੰ ਲੱਕੜ ਦੇ ਮੁੰਡੇ ਨਾ ਦੇ।
ਉਹ ਤਾਂ ਮੁੰਡੇ ਦਿੰਦਾ ਅੱਜ ਕੱਲ੍ਹ ਦੇ।
ਪਹਿਲਾਂ ਸੋਚਿਆ ਕਰੋ ਵੀ ਕਿਸਾਨ ਦਾ ਕੀ ਹਾਲ ਆ, ਮਜ਼ਦੂਰ ਦਾ ਕੀ ਹਾਲ ਆ।
ਹੁਣ ਹੁਣ ਅੱਜ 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 ਤੁਸੀਂ ਮਿਲੇ ਹੋ ਬਿਜਲੀ ਨੂੰ ਲੈ ਕੇ, ਤੇ ਕੀ ਕਹਿਣਾ ਅਫਸਰਾਂ ਦਾ ਤੇ ਕੀ ਕਹਿਣਾ ਜੀ?
ਮਿਲੇ ਨਹੀਂ ਜੀ।
ਐਕਸੀਅਨ ਸਾਹਿਬ ਇੱਥੇ ਮਿਲੇ ਨਹੀਂ, ਫੋਨ ਤੇ ਗੱਲ ਹੋਈ ਹੈ ਯੁੱਧਵੀਰ ਨਾਲ।
ਹੂੰ ਹੂੰ
ਉਹ ਆਂਹਦਾ ਯਾਰ ਮੈਂ ਤਾਂ ਉੱਥੇ ਪੰਚਾਇਤਾਂ ਸੱਦੀ ਬੈਠਾ ਹਾਂ। ਉਹ ਪੰਚਾਇਤ ਉੱਥੇ ਵੀ ਆ ਸਿਆਪਾ ਹੀ ਕਰਨ ਗਈਆਂ ਵੀ ਭਾਈ ਲਾਈਟ ਦੇ ਦੇ ਜਿਹੜਾ ਅਸੀਂ ਇੱਥੇ ਕਰੀ ਜਾਂਦੇ ਆ।
ਹੂੰ
ਉਹ ਆਂਹਦਾ ਯਾਰ ਮੈਂ ਤਾਂ ਟਾਈਮ ਦੇਈ ਬੈਠਾ, ਜਾਂ ਤਾਂ ਇੱਥੇ ਆ ਜਾਓ ਤੇ ਜਾਂ ਮੈਂ ਐਸਡੀਓ ਘੱਲਦਾ। ਹੁਣ ਅਸੀਂ ਐਸਸੀ ਸਾਹਿਬ ਨਾਲ ਗੱਲ ਕਰੀ ਫੋਨ ਤੇ।
ਠੀਕ ਹੈ ਜੀ। ਹੁਣ ਇਹ ਕਿੰਨੇ ਪਿੰਡਾਂ ਦੇ ਅ, ਦੀ ਪ੍ਰੋਬਲਮ ਹੈਗੀ ਹੈ ਜੀ ਇਹ?
ਸ਼੍ਰੀ ਮੁੱਖ ਇਹ ਵੇਖੋ ਜੀ, ਮੇਰੇ ਨਾਲ ਜਿਹੜੇ ਇੱਥੇ ਸਹੀ ਖੜੇ, ਇੰਨੇ ਖੇੜੇ ਦੇ, ਆਲਮ ਵਾਲੇ ਦੇ, ਭਲੇਰੀਆਂ ਦੇ, ਲੱਕੜ ਵਾਲੇ ਦੇ, ਆਪਣੇ ਔਲਖਾਂ ਦੇ, ਕਰਾਈ ਵਾਲੇ ਦੇ, ਵਾਦੀਆਂ ਦੇ, ਅਸਪਾਲਾਂ ਦੇ, ਤਰਖਾਣ ਵਾਲਾ, ਮਿੱਡਾ, ਰਾਣੀ ਵਾਲਾ, ਵਿਰਕ ਖੇੜਾ, ਤਕਰੀਬਨ ਇੰਨੇ ਕੁ ਪਿੰਡ ਹੈ।
ਕਿੰਨੇ ਕਿੰਨਾ ਚਿਰ ਲਾਈਟ ਆਉਂਦੀ ਤੁਹਾਡੇ ਕੋਲ?
ਲਾਈਟ ਬਾਈ ਜੀ ਸਾਨੂੰ ਪਤਾ ਹੀ ਨਹੀਂ, ਜਿਉਂ ਚਿੜ ਗਏ ਤੇ ਮਰ ਚਿੜ ਗਈ ਐ। ਮੈਸੇਜ ਪਾਉਣ ਦੇ ਗਰੁੱਪ ਬਣੇ ਮੁਲਾਜ਼ਮਾਂ ਦੇ। ਜੇ ਅਸੀਂ ਗ੍ਰਿਡ ਤੇ ਜਾਂਦੇ ਆ, ਕਿਸਾਨ ਵਿਚਾਰਾ ਗਰਮ ਹੋਇਆ ਤਵਿਆ ਤਪਾਇਆ ਮੋਟਰਸਾਈਕਲ ਚੱਕ ਕੇ ਗ੍ਰਿਡ ਤੇ ਜਾਂਦਾ, ਉਹ ਹੱਥ ਜੋੜ ਲੈਂਦੇ ਆ।
ਹੂੰ
ਉਹ ਆਂਹਦੇ ਜੀ ਇਸ ਤਾਂ ਹੁਕਮ ਤੇ ਬੱਝੇ ਆ, ਪੀਸੀ ਪਾਵਰ ਕੱਟ ਪਟਿਆਲੇ ਆ, ਪਟਿਆਲੇ ਵਾਲੇ ਫੋਨ ਹੀ ਪਾਸੇ ਰੱਖ ਦਿੰਦੇ। ਜੇ ਅਸੀਂ ਇਕੱਠੇ ਹੋ ਜਾਂਦੇ ਪੰਜਾਹ ਕੁ ਤਾਂ ਅਸੀਂ ਚਲਾ ਲੈਂਦੇ ਹਾਂ, ਪਾਵਰ ਕੱਟ ਉਦੋਂ ਹੀ ਫਾਲਟ ਨਿਕਲ ਜਾਂਦਾ, ਜਾਂ ਗਿਆ ਬਹਿ ਗਿਆ ਜੀ ਮਾਲਕ ਟੂਰਾ ਬਹਿ ਗਿਆ, ਜਾਂ ਜੀ ਓਵਰਲੋਡ ਹੋ ਗਿਆ।
ਹੂੰ ਹੂੰ
ਅਸੀਂ ਉਹਨੂੰ ਆਖਿਆ ਕੋਈ ਗੱਲ ਨਹੀਂ, ਸਾਨੂੰ ਸਾਰਿਆਂ ਨੂੰ ਵੰਡ ਕੇ ਲਾਈਟ ਦੇ ਦੇ, ਸਾਰੇ ਸਾਡੇ ਭਰਾ।
ਹੁਣ ਕੀ ਤੁਹਾਡਾ ਅਗਲਾ ਪ੍ਰੋਗਰਾਮ ਕੀ ਹੈ ਜੀ?
ਅਗਲਾ ਪ੍ਰੋਗਰਾਮ ਇਹ ਆ ਵੀ ਅਸੀਂ ਮੇਲੇ 'ਚ ਇਹਨਾਂ ਨੂੰ ਇਹ ਸੁਜੈਸ਼ਨ ਦਿੱਤੀ ਆ ਕਿਸਾਨਾਂ ਨੂੰ ਵੀ ਜਾਂ ਤਾਂ ਰੌਲਾ ਨਾ ਪਾਓ ਤੇ ਜਾਂ ਫਿਰ ਮੇਲੇ 'ਚ ਇਹਨਾਂ ਨੂੰ ਸਵਾਲ ਕਰਗੇ ਸਵਾਲ।
ਹੂੰ ਹੂੰ ਠੀਕ ਹੈ।
ਨਾ ਤਾਂ ਅਸੀਂ ਸੜਕ ਤੇ ਰੁੱਕ ਕੇ ਸਾਡੇ ਭੈਣ ਭਰਾ ਕਿਸੇ ਨੇ ਦਵਾਈ ਲੈਣ ਜਾਣਾ, ਉਹਨਾਂ ਤੋਂ ਗਾਲਾਂ ਲੱਗੀ।
ਹੂੰ ਹੂੰ
ਨਾ ਅਸੀਂ ਕੁਝ ਹੋਰ। ਅੱਜ ਇੱਥੇ ਆ ਕੇ ਤੁਹਾਡੇ ਰਾਹੀਂ ਅਸੀਂ ਗੱਲ ਪਹੁੰਚਾਉਣੇ ਆ। ਪਹਿਲਾਂ ਇਹਨਾਂ ਗੱਲਾਂ ਦਾ ਜਵਾਬ ਦੇ ਦੀ, ਫੇਰ ਮੇਲੇ ਕਰਾਈ ਹੈ।
ਹੂੰ
ਸਾਡੀਆਂ ਤਾਂ ਤੂੰ ਗਿੱਧਾ ਪਵਾਤਾ, ਸਾਉਣ ਚ ਤੀਆਂ ਲਵਾਈ ਬੈਠਾ, ਤੇ ਕਾਹਦਾ ਮੇਲਾ ਤੇਰਾ, ਕਾਹਦਾ ਪੋਸਟਰ ਹੈ?
ਹੂੰ
ਸਾਡੀਆਂ ਗੱਲਾਂ ਦਾ ਜਵਾਬ ਦੇ ਦੇ ਖੁੱਡੀਆਂ।
ਹੂੰ
ਮੈਂ ਮੰਨ ਜੂਗਾ ਵੀ ਇਹ ਖੇਤੀਬਾੜੀ ਮੰਤਰੀ ਹੈ, ਦਰਵੇਸ਼ ਸਿਆਸਤਦਾਨ ਹੈ, ਮੈਨੂੰ ਕੱਲੇ ਨੂੰ ਮਾਈਕ ਤੇ ਲੈ ਲੇ, ਮਨਜ਼ੂਰ ਆ ਬਾਈ?
ਹੂੰ
ਸਾਡੇ ਕਿਸਾਨਾਂ ਦੇ ਦੁੱਖਾਂ ਦਾ ਸਵਾਲਾਂ ਦਾ ਹੱਲ ਕਰਦੇ, ਤੇ ਨਹੀਂ ਤਾਂ ਮੈਂ ਇਹਨਾਂ ਨੂੰ ਆਣਾ ਵੀ ਭਰਾਵੋ ਪਿੰਡਾਂ 'ਚੋਂ ਟਰਾਲੀਆਂ ਭਰ ਕੇ ਆਇਓ ਤੇ ਇਹਦੀਆਂ ਸਟਾਲਾਂ ਅਸੀਂ ਲਵਾਵਾਂਗੇ, ਅਸੀਂ ਇਹਨੂੰ ਸਵਾਲ ਕਰਾਂਗੇ। ਜੇ ਜਿਉਂਦੀ ਜ਼ਮੀਰ ਵਾਲੇ ਆ ਗਏ ਤਾਂ ਤੁਹਾਡੇ ਭਰਾਵਾਂ ਦੇ ਸਾਹਮਣੇ ਕਰਾਂਗੇ। ਜੇ ਭਾਈ ਕਿਸਾਨ ਲੜਿਆ ਮਰਿਆ, ਨਹੀਂ ਬੋਲਣ ਜੋਗਾ, ਜਾਂ ਇਹਨਾਂ ਨੇ ਵਰਾ ਲਿਆ, ਠੀਕ ਹੈ, ਤੇ ਫੇਰ ਕਹਿਣਾ ਹੀ ਕੀ ਹੈ। ਅਸੀਂ ਆਹ ਦੁੱਖ ਤੁਹਾਡੇ ਕੋਲੇ ਲੈ ਕੇ ਆਏ ਆ, ਇਹ ਸਾਡਾ ਜ਼ਰੂਰ ਪਹੁੰਚਾਇਓ।
ਇੱਥੇ ਖਾਣੇ ਲਵਾਉਂਦੇ ਆ ਯਾਰ, ਕੋਈ ਅਫਸਰਾਂ ਨਚਾਉਂਦੇ ਆ।
ਠੀਕ ਹੈ, ਖਾੜੇ ਲਵਾ ਲਵਾ ਇਕੱਠ ਕਰਦੇ ਆ, ਕਿਸਾਨ ਮੇਲਾ।
ਕੀ ਕਿਸਾਨ ਮੇਲਾ ਉਹ?
ਚਾਰ ਕਲਾਕਾਰ ਸੱਦ ਰਹੇ ਜੀ ਪੂਰੇ ਰੁਪਈਏ ਦੇ ਕੇ।
ਚਾਰ ਕਲਾਕਾਰ ਸੱਦ ਲੈਂਦੇ ਆ।
ਤਿੰਨਾਂ ਪਿੰਡਾਂ ਦੀ ਬਿਜਲੀ ਬਾਈ, ਤਿੰਨਾਂ ਪਿੰਡਾਂ ਦੀ ਜ਼ਮੀਨ ਅਕਵਾਇਰ ਕਰ ਰਹੇ ਆ ਇਹ, ਹੈ ਮੌਤ ਦੇ ਵਾਰੰਟ ਤੇ ਮੇਲੇ, ਇਹ ਪਿੰਡ ਉਜਾੜ ਕੇ ਮੇਲੇ ਹੁੰਦੇ ਆ।
ਹੂੰ ਠੀਕ ਹੈ।
ਇਹ ਸਾਡਾ ਜ਼ਰੂਰ ਪ੍ਰਚਾਰ।
ਦੋ ਘੰਟੇ ਆ ਗਈ, ਚਾਰ ਘੰਟੇ ਆ ਗਈ, ਕੱਟ ਲੱਗ ਗਿਆ, ਪੀਸੀ ਕੱਟ ਲੱਗ ਗਿਆ, ਫਿਰ ਮੈਂ
ਕੋਈ ਨਹੀਂ ਪਤਾ ਹੀ ਕੀ ਜਵਾਬ ਦੇਣਾ ਇਹਨਾਂ ਦਾ।
ਐਸਡੀਓ ਸਾਹਿਬ, ਪਹਿਲਾਂ ਤਾਂ ਐਂ ਦੱਸ ਯਾਰ, ਤੂੰ ਇੰਨਾ ਲੇਟ ਕਾਹਤੋਂ ਆਇਆ?
ਸਮਾਂ ਹੀ ਥੋੜਾ
ਡੇਢ ਘੰਟਾ ਤੇਰਾ। ਬਾਈ ਸੁਣੋ ਯਾਰ, ਉਹ ਖੜੋ ਤਾਂ ਸਹੀ ਯਾਰ।
ਨਹੀਂ, ਉਦੋਂ ਆਲਮ ਵਾਲੇ ਜਾ ਕੇ ਇਹਨਾਂ ਨੇ ਜੇਈ ਆਖਿਆ ਕਿ ਜੇਈ ਆ ਸੀ।
ਨਹੀਂ ਜੀ, ਦੂਜੇ ਜੀ ਨਾਲ ਉਹ ਦੂਜਾ ਨੀਲ ਕੁਮਾਰ।
ਬਈ ਘੰਟਾ ਪਹਿਲਾਂ ਗੱਲ ਹੋਈ ਤੁਹਾਡੇ, ਪਹਿਲਾਂ ਤਾਂ ਸਾਨੂੰ ਇੱਕ ਗੱਲ ਦਾ ਜਵਾਬ ਦੇ। ਹੈ ਤੂੰ ਸਾਡਾ ਭਰਾ ਮੁਲਾਜ਼ਮ ਹੈ, ਧੰਨਵਾਦ ਤੇਰਾ ਜਿਹੜਾ ਸਾਡੀ ਗੱਲ ਸੁਣਨ ਆ ਗਿਆ। ਪਰ ਐਂ ਦੱਸਦੇ ਬਾਈ ਯਾਰ, ਤੁਸੀਂ ਸਾਨੂੰ ਜਲੀਲ ਕਾਹਤੋਂ ਕਰਦੇ ਹੋ ਕਿਸਾਨਾਂ ਨੂੰ ਤੇ ਜਥੇਬੰਦੀਆਂ ਨੂੰ? ਉਹਦੇ ਤੁਹਾਡਾ ਜੇਈ ਗਿਆ ਛੇ ਘੰਟਿਆਂ ਤੋਂ ਸੜਕ ਤੇ ਬੈਠਿਆਂ ਤੋਂ, ਅੱਜ ਘੰਟੇ ਤੋਂ ਐਸਡੀਓ ਸਾਹਿਬ ਡੇਢ ਘੰਟੇ ਤੋਂ ਅਸੀਂ ਤੁਹਾਡੀ ਵੇਟ ਕਰੀ ਜਾਂਦੇ ਆ।
ਇਹ ਨਾਲ ਹੀ ਸੀਗੇ।
ਉਹ ਵੀ ਤੂੰ ਤਾਂ ਰਿਸਕਿਆ, ਤੇਰੇ ਐਕਸੀ ਨੂੰ ਫੋਨ ਕੀਤਾ, ਐਕਸੀਐਨ ਨੂੰ, ਐਕਸੀਐਨ ਨੇ ਤੈਨੂੰ ਕਹਿਤਾ ਜਦੋਂ ਅਸੀਂ ਜਿੰਦਰਾ ਲਾਉਣ ਦਾ ਕਿਹਾ। ਵੇਖ ਮਿੱਤਰਾ, ਕੋਈ ਡਰਾਮਾ ਨਹੀਂ ਤੇ ਨਾ ਹੀ ਕੋਈ ਗੱਲਬਾਤ ਆ। ਜੇ ਤਾਂ ਤੁਸੀਂ ਕਰਨੇ ਆ ਮੁਲਾਜ਼ਮਾਂ ਵਾਲੇ ਲੱਛਣ ਤਾਂ ਫਿਰ ਜਿੰਦਰੇ ਲੱਗਣਗੇ। ਅੱਜ ਤੇਰੇ ਐਕਸੀਅਨ ਨੇ, ਯੁੱਧਵੀਰ ਨੇ, ਚੱਲ ਜ਼ਿਮੀਂਦਾਰਾਂ ਦਾ ਮੁੰਡਾ ਸਾਡੇ ਪਿੰਡਾਂ ਦਾ, ਉਹਨੇ ਭਰੋਸਾ ਦਿੱਤਾ ਤੇਰੇ ਐਕਸੀ ਨੇ। ਤੇ ਬਾਕੀ ਤੂੰ ਦੱਸ ਦੇ ਵੀ ਤੈਨੂੰ ਭੇਜਿਆ ਵੀ ਤੁਸੀਂ ਆ ਸਾਡਾ ਹੱਲ ਕਰੋਗੇ ਕਿ ਨਹੀਂ। ਤੈਨੂੰ ਸਿੱਧਾ ਹੀ ਸਵਾਲ ਹੈ ਸਾਡਾ, ਜਿਹੜਾ ਲੇਟ ਆਇਆ ਉਹਦੇ ਵਾਸਤੇ ਤੈਨੂੰ ਸੰਗ ਚਾਹੀਦੀ ਆ। ਆ ਵਿਚਾਰੇ ਸਾਰੇ ਕੰਮ ਛੱਡ ਕੇ ਆਏ ਆ ਦੋ ਘੰਟੇ ਢਾਈ ਘੰਟਿਆਂ ਤੋਂ। ਹੁਣ ਤੁਸੀਂ ਦੱਸੋ ਵੀ ਕੀ ਆਣੇ ਹੋ, ਵੀ ਅਸੀਂ ਕੀ ਕਰੀਏ, ਜਿਹੜੀ ਸਾਡੀ ਕੱਟ ਆ ਉਹਦਾ ਕੀ ਕਰੋਗੇ?
ਨਹੀਂ ਨਹੀਂ, ਇੱਥੇ ਲਾ ਸ਼ਰਮੇ ਦੀ ਲਾ।
ਇੱਥੇ ਲਾ ਦੇ।
ਚੱਲ ਪੀਸੀ ਨੂੰ ਮੈਸੇਜ ਲਾ ਰੱਖਿਆ ਸੀਗਾ, ਮੈਸੇਜ ਲੱਗਿਆ ਸਾਹਿਬ ਵੱਲੋਂ ਤੇ ਆਲਮਨਗਰ ਹੋ ਗਿਆ, ਢੇਰੀਆਂ ਕੋਲੀਆਂ ਵਾਲੀ ਤੇ ਇੱਕ ਸੌ ਬੱਤੀ ਕੇ ਨੂੰ ਪਾਵਰ ਕੱਟ ਦੀ ਮਨਾਹੀ ਕਰਤੀ ਉਹਨਾਂ ਨੇ।
ਹੂੰ
ਠੀਕ ਠੀਕ ਹੈ, ਲਾਈਟ ਚੱਲੂਗੀ।
ਹਾਂ ਹਾਂ, ਇਹ ਮੈਸੇਜ
ਆ ਔਲਖਾਂ ਤੇ ਵਾਦੀਆਂ ਤੇ ਜਿਹੜਾ ਕਰਾਈ ਵਾਲਾ ਸਾਰਾ ਤੇ ਜਿੰਨੇ ਪਿੰਡ ਆਲਮ ਵਾਲਾ ਤੇ ਜਿੰਨੇ, ਮੇਰੀ ਗੱਲ ਸੁਣਦਾ ਮੇਰਾ ਭਰਾ, ਅਸੀਂ ਅਸੀਂ ਸੜਕ ਤੇ ਨਹੀਂ ਬਹਿਣਾ, ਅਸੀਂ ਤੁਹਾਡੇ ਦਫ਼ਤਰਾਂ ਜਾ ਕੇ ਬੈਠਾਂਗੇ।
ਆ ਚਾਰ ਨੇ ਦੇਖੋ ਪਿੰਡ ਮੈਨੂੰ ਆਲਮ ਵਾਲਾ, ਭਲੇਰੀਆ, ਕੋਲਿਆਂ ਵਾਲੀ।
ਅਸੀਂ ਕੋਈ ਜੁਰਮ ਨਹੀਂ ਕੀਤਾ, ਨਾ ਤਾਂ ਗਰਮੀ 'ਚ ਅਸੀਂ ਅੱਜ ਮਰ ਗਏ ਨਾ ਕੱਲ।
ਸੜਕ ਤੇ ਗਰਮੀ ਬਹੁਤ ਆ ਯਾਰ।
ਅਸੀਂ ਤੁਹਾਡੇ ਦਫ਼ਤਰਾਂ 'ਚ ਬੈਠਾਂਗੇ, ਜਾਂ ਜੇ ਨਾ ਮਿਲੋਗੇ ਤਾਂ ਭਾਈ ਜਿੰਦਰੇ ਲਾਵਾਂਗੇ। ਠੀਕ ਹੈ ਮੇਰਾ ਭਰਾ, ਇਹ ਤੋਂ ਬਾਅਦ ਤੁਹਾਡੇ ਤੋਂ ਬਾਅਦ ਸਾਡਾ ਜ਼ੋਰ ਹੈ, ਤੁਸੀਂ ਮੁਲਾਜ਼ਮ ਹੋ, ਨਾ ਅਸੀਂ ਤੁਹਾਨੂੰ ਮਾੜਾ ਬੋਲ ਗਏ ਨਾ ਚੰਗਾ ਬੋਲ ਗਏ। ਭਗਵੰਤ ਮਾਨ ਆਦਾ ਸੀ ਵੀ ਪਿੰਡਾਂ 'ਚੋਂ, ਪੰਚਾਇਤ ਘਰਾਂ 'ਚੋਂ, ਸੱਥਾਂ 'ਚੋਂ ਸਰਕਾਰ ਚੱਲੂਗੀ, ਫਿਰ ਭਾਈ ਜੱਟ ਤੇ ਮਜ਼ਦੂਰ ਤੇ ਗਰੀਬ ਕਿਸਾਨ ਫਿਰ ਭਾਈ ਦਫ਼ਤਰਾਂ 'ਚੋਂ ਇਹ ਸਰਕਾਰ ਚਲਾਉਣਗੇ। ਠੀਕ ਹੈ, ਫਿਰ ਭਾਈ ਅੱਗੇ ਪਰਚੇ ਭੁਗਤਦੇ ਆ, ਜਿੱਥੇ ਤਿੰਨ ਸੌ ਸੱਤ ਨਰੰਗ ਵਾਲਾ ਫਿਰਦਾ, ਉਹ ਨਹੀਂ ਇਹਨਾਂ ਨੇ ਵਾਪਸ ਲਿਆ ਤੇ ਫਿਰ ਹੋਰ ਸਹੀ ਭਾਈ ਐਸਡੀਓ ਸਾਹਿਬ ਐ ਨਾ ਕਰੋ। ਆ ਤਰਖਾਣ ਵਾਲੇ ਦੇ ਫਿਰਦੇ ਆ, ਲੱਕੜ ਵਾਲੇ ਦੇ ਫਿਰਦੇ ਆ, ਭਲੇਰੀਆਂ ਦੇ ਫਿਰਦੇ, ਰੱਤੇ ਖੇੜੇ ਦੇ, ਚਾਹੇ ਕਿਸੇ ਵੀ ਜਥੇਬੰਦੀ ਦੀ ਸਾਡੇ ਹੀ ਆ।
ਖਾਲੀ ਏਸੀ ਚੱਲੀ ਜਾਂਦੇ ਸੀ ਕਮਰਿਆਂ 'ਚ, ਉਹ ਵੀ ਗੱਲ ਦੱਸ ਦਿਓ।
ਇਸ
ਕਿਹਦਾ ਜੀ ਕਰਦਾ ਗਰਮੀ
ਐਸਡੀਓ ਸਾਹਿਬ
ਕਰਕੇ ਪਾਵਰ ਕੱਟ
ਮਰਨ ਨੂੰ।
ਕੀ ਕੀ ਭਰੋਸਾ ਦਵਾ ਰਹੇ ਹੁਣ ਇਹਨਾਂ ਨੂੰ?
ਮੈਸੇਜ ਕਰਤਾ ਐਕਸੀਅਨ ਸਾਹਿਬ ਨੇ, ਕੰਟਰੋਲਰ ਪੀਸੀ ਨਾਲ ਕਰ ਲਈ ਸੀ ਗੱਲ।
ਜੀ।
ਤੇ ਜਿਹੜੇ ਆਪਣੇ ਚਾਰ ਗ੍ਰਿਡ ਨੇ, ਭਲੇਰੀਆਂ ਗ੍ਰਿਡ ਹੋ ਗਿਆ, ਇੱਕ ਆਲਮ ਵਾਲਾ ਹੋ ਗਿਆ, ਤੇ ਕੋਲਾਂ ਵਾਲੀ ਹੋ ਗਿਆ, ਤੇ ਇੱਕ ਸੌ ਬੱਤੀ ਕੇ ਮਲੋਟ ਹੋ ਗਿਆ, ਉਹਨਾਂ ਤੇ ਪਾਵਰ ਕੱਟ ਨਾ ਲਾਇਆ ਜਾਵੇ। ਉਹ ਮੈਸੇਜ ਕੀਤਾ ਐਕਸੀਅਨ ਸਾਹਿਬ ਨੇ।
ਕਿੰਨੇ ਚਿਰ ਵਾਸਤੇ ਪਾਵਰ ਕੱਟ ਨਹੀਂ ਲੱਗੂਗਾ ਜੀ?
ਇਹ ਤਾਂ ਮੈਨੂੰ ਮੇਰੀ ਸਿੱਧੀ ਗੱਲ ਨਹੀਂ ਹੋਈ, ਐਕਸੀਅਨ ਸਾਹਿਬ ਨੇ ਮੈਸੇਜ ਕਰਕੇ ਮੈਨੂੰ ਇਹ ਕੀਤਾ, ਉਹਨਾਂ ਨੇ ਮਤਲਬ ਕਹਿ ਦਿੱਤਾ ਕਿ ਇਹ ਕੱਟ ਨਹੀਂ ਲਾਇਆ।
ਤੇ ਕੀ ਵੈਸੇ ਕਿੰਨੀ ਸਪਲਾਈ ਦੇਣੀ ਜੀ ਆਪਾਂ ਇਹਨਾਂ ਨੂੰ ਨਿਯਮ ਨਿਯਮ ਅਨੁਸਾਰ?
ਇਹਨਾਂ ਦੀ ਸਮੱਸਿਆ ਤਾਂ ਇਹੀ ਹੈ ਨਾ ਜੀ।
ਅੱਠ ਘੰਟੇ ਹੁੰਦੇ ਜੀ।
ਅੱਠ ਘੰਟੇ, ਪਰ ਇਹ ਕਹਿੰਦੇ ਘੰਟਾ ਡੇਢ ਘੰਟੇ ਆਉਂਦੀ।
ਡੇਢ ਘੰਟੇ ਦੇ ਕੱਟ ਆ ਜਾਂਦਾ ਐਕਸੀਅਨ ਸਾਹਿਬ ਨੇ।
ਨਹੀਂ, ਡੇਢ ਘੰਟੇ ਕੱਟ ਨਹੀਂ ਜੀ, ਡੇਢ ਘੰਟਾ ਸਪਲਾਈ ਆਉਂਦੀ।
ਅੱਧਾ ਘੰਟਾ ਘੱਟ ਦੇ ਦੇਣ ਰੈਗੂਲਰ।
ਆ- ਅੱਜ ਤਾਂ ਤਿੰਨ ਘੰਟਿਆਂ 'ਚ ਪੰਜ ਕੱਟ ਸੀ ਜੀ, ਤਿੰਨ ਘੰਟੇ 'ਚ ਪੰਜ ਕੱਟ ਸੀ ਅੱਜ।
ਇਹ ਕੀ ਕਾਰਨ ਹੈ ਜੀ? ਮਗਰੋਂ ਕੋਈ ਬਿਜਲੀ ਘੱਟ ਹੁੰਦੀ ਹੈ ਜਾਂ ਕੀ ਹੈ ਜੀ ਇਹ?
ਕਟੋਰੇ ਗ੍ਰਿਡ ਤੋਂ ਪੁੱਛੀਦਾ ਉਹ।
ਕਿ ਸਰਕਾਰ ਦੇਖਦੀ ਹੈ ਵੀ ਮੀਂਹ ਪਵੇ ਤੇ ਫੇਰ ਸਾਹ ਸੌਖਾ ਆ ਜਾਏ?
ਡਿਮਾਂਡ ਡਿਮਾਂਡ ਨਹੀਂ ਨਹੀਂ, ਡਿਮਾਂਡ ਵਧੀ ਹੋਈ ਹੈ ਇਸ ਕਰਕੇ।
ਮੁੱਖ ਮੰਤਰੀ ਸਾਹਿਬ ਤਾਂ ਕਹੀ ਜਾਂਦੇ ਬਿਜਲੀ ਵੇਚੀ ਜਾਂਦੇ ਅਸੀਂ ਜੀ।
ਉਹਦਾ ਮੈਂ
ਨਵੇਂ ਦਿਨ ਸੋਲਰ ਲਾ ਰਹੇ ਜੀ, ਸਾਰੀ ਲਾਈਟ ਤੋਂ ਨਹੀਂ, ਹਰੇਕ ਸੋਲਰ ਲਵਾਈ ਜਾਂਦਾ ਜੀ।
ਚਲੋ ਠੀਕ।
ਬਾਈ ਬਾਈ ਜੀ ਕੋਈ ਮੈਂ ਤੁਹਾਨੂੰ ਦੱਸਦਾ, ਸਰਕਾਰ ਵਾਲਾ ਦਾ ਨੰਦੂ ਨਿਕਲਿਆ ਪਿਆ।
ਕੀ ਇਹ
ਕਦੇ ਤਾਂ ਕਹਿੰਦੇ ਕੋਲੇ ਦੀ ਖਾਨ ਲੈ ਲਈ, ਕਿਤੇ ਭਗਵੰਤ ਮਾਨ ਕਹਿੰਦਾ ਇੰਨੇ ਦੀ ਵੇਚ ਲਈ, ਕਿਤੇ ਸੋਲਰ ਲਾਈ ਜਾਂਦਾ।
ਥਰਮਲ ਪਲਾਂਟ ਲੈਣਾ।
ਮਰ ਗਏ ਕਿਸਾਨ ਕਰਜ਼ਾ ਚੱਕ ਚੱਕ। ਇੱਕ ਪਾਸੇ ਤਾਂ ਤੇ ਪਾਣੀ ਖਤਮ ਹੁੰਦਾ, ਫਸਲੀ ਵਿਭਿੰਨਤਾ, ਬਾਗ ਤਾਂ ਪੱਟ ਤੇ ਉਹ ਫਸਲੀ ਵਿਭਿੰਨਤਾ ਸੀ ਨਾ। ਨਰਮਾ ਬੀਜਿਆ ਸੀ, ਉਹਨੂੰ ਸੁੰਡੀ ਪੈ ਗਈ, ਉਹ ਵੀ ਫਸਲੀ ਵਿਭਿੰਨਤਾ ਸੀ। ਕਮਾਦ ਲਾਇਆ, ਉਹ ਸੁੱਕ ਗਿਆ ਪਾਣੀ ਬਿਨਾ। ਸਾਰੇ ਪਾਸੇ ਸਾਡੀ ਤਬਾਹੀ ਕਰਾਤੀ। ਮੱਕੀ ਰੁੜ ਰਹੀ ਆ, ਮੂੰਗੀ ਨਹੀਂ ਵੇਖ ਰਹੀ, ਸਾਡੀ ਬੁਰਾ ਹਾਲ ਆ। ਠੀਕ ਆ, ਉਹ ਆਦਾ ਖੇਤੀਬਾੜੀ ਮੰਤਰੀ ਦਾ ਮੈਂ ਸੁਣਿਆ, ਉਹ ਆਦਾ ਯਾਰ ਐਮਐਸਪੀ ਦੇ ਅਸੀਂ ਕਹਿਣਾ ਹੀ ਨਹੀਂ ਸੀ, ਅਸੀਂ ਆਪਦੇ ਬਿਆਨ ਤੇ ਸਾਨੂੰ ਨਹੀਂ ਦੇਣਾ ਚਾਹੀਦਾ ਸੀ। ਕਿੱਥੇ ਆਦੇ ਜੀ ਉਹ ਬੀਬੀ ਆਦੀ ਸੀ ਪੰਜ ਮਿੰਟਾਂ 'ਚ ਐਮਐਸਪੀ, ਕੇਜਰੀਵਾਲ ਆਦਾ। ਹੁਣ ਕੇਜਰੀਵਾਲ ਭੁੱਲ ਗਿਆ ਫਸਲ ਖਰੀਦਣੀ
ਉਹ ਤਾਂ ਮਿਲ ਗਈ ਐਮਐਸਪੀ ਉਹਨੂੰ ਤਾਂ।
ਉਹ ਬਿਜਲੀ ਉਹ।
ਹੈ, ਉਹਨੂੰ ਮੋਦੀ ਭੁੱਚੋ ਵਾਲਾ ਵਿਖਾਈ ਖੜਾ, ਉਹਦੀਆਂ ਬੈਠਕਾਂ ਉਹ ਕਢਾਈ ਜਾਂਦਾ। ਤੇ ਬਾਕੀ ਗੱਲ ਕੁਛ ਨਹੀਂ ਭਰਾਵੋ, ਜਾਗੋ। ਅਸੀਂ ਸਰਕਾਰ ਤੋਂ ਵੀ ਸਵਾਲ ਕਰਾਂਗੇ।
ਹੁਣ ਤੁਸੀਂ ਸੰਤੁਸ਼ਟ ਹੋ ਜਿਹੜਾ ਇਹਨਾਂ ਨੇ?
ਹਾਂ ਬਾਈ, ਹੁਣ ਅਸੀਂ ਗੱਲ ਸੁਣ, ਐਕਸੀਅਨ ਨੇ ਕਿਹਾ ਵੀ ਪੀਸੀ ਪਟਿਆਲੇ ਗੱਲ ਹੋਈ ਆ, ਜ਼ੁਬਾਨ ਹੀ ਹੁੰਦੀ ਆ ਬੰਦਿਆਂ ਦੀ। ਜੇ ਇਹਨਾਂ ਦੀ ਕੋਈ ਮਜਬੂਰੀ, ਮੇਰੀ ਗੱਲ ਸੁਣੋ, ਕੋਈ ਬਾਂਦਰ ਪੁੱਠੀ ਛਾਲ ਲਾਉਣੀ ਭੁੱਲਦਾ? ਸਾਡੇ ਕਰਮਾਂ 'ਚ ਹੀ ਲੈਣਾ 'ਚ ਲੱਗਣਾ, ਬੈਂਕ 'ਚ ਜਾਣਾ ਤਾਂ ਲੈਣ 'ਚ, ਰੇਹ ਲੈਣੀ ਆ ਤਾਂ ਲੈਣ 'ਚ, ਟਰਾਂਸਫਾਰਮਰ ਲੈਣੇ ਆ ਤਾਂ ਲੈਣ 'ਚ।
ਟਰਾਂਸਫਾਰਮ ਲੈਣੇ ਤਾਂ
ਸਾਡੇ ਅਸੀਂ ਤਾਂ ਧੁੱਪੇ ਹੀ ਮੱਚਣਾ, ਖੇਤ ਵੀ ਇੱਥੇ ਵੀ, ਫਿਰ ਆ ਜਾਂਗੇ ਇੱਥੇ।
ਇਹ ਵੀ ਮੂੰਹ ਨਾਲ ਹੂਟਰ ਵਜਾਉਂਦਾ ਹੁੰਦਾ ਸੀਗਾ ਭਗਵੰਤ ਮਾਨ।
ਤੇ ਉਹ ਤਾਂ ਚਲੋ ਮਸ਼ਕਰੀਆਂ ਕਰਦਾ ਸੀ ਭਗਵੰਤ ਮਾਨ, ਹੂਟਰ ਵਜਾਵੇ, ਸੀਟੀ ਵਜਾਵੇ।
ਨਹੀਂ, ਕਹਿਣ ਦਾ ਮੇਰੇ ਕਹਿਣ ਦਾ ਮਤਲਬ ਇਹ ਹੈ ਵੀ ਦੂਜੀਆਂ ਸਰਕਾਰਾਂ ਨੂੰ ਟਿੱਚਰਾਂ ਕਰਨ ਵਾਲਾ ਮੁੱਖ ਮੰਤਰੀ ਅੱਜ ਉਹ ਆਪ ਉਹਨਾਂ ਲੱਛਣਾਂ ਤੇ ਹੋਇਆ ਖੜਾ।
ਹੁਣ ਤਾਂ ਸੀਟੀ ਵੱਜੀ ਪਈ ਆ ਉਹਦੀ। ਉਹ ਗੱਲ ਤਾਂ ਉਹ ਸੀ ਨਾ, ਇੱਕ ਕਾਮਰੇਡ ਸੀਗਾ ਵਿਚਾਰਾ, ਉਹਨੂੰ ਕੋਈ ਆਦਾ ਵੀ ਜੇ ਤਿੰਨ ਕੋਠੀਆਂ ਹੋਣ।
ਕਾਮਰੇਡ ਨਾਲ ਚੁੱਟਣਾ ਸੁਣਾ ਦੂੰ।
ਨਹੀਂ ਨਹੀਂ, ਕੋਈ ਨਹੀਂ, ਆਪਣਾ ਆਪਦੀ ਹੀ ਭਰਾ। ਉਹ ਆਦਾ ਤਿੰਨ ਕੋਠੀਆਂ ਉਹਨਾਂ ਦਾ ਮੈਂ ਕੀ ਕਰਨੀਆਂ, ਦੋ ਲੋਕਾਂ ਨੂੰ ਦੇ ਦੂੰ। ਉਹ ਆਦਾ ਜੇ ਤਿੰਨ ਕਾਰਾਂ ਦਾ ਦੋ ਲੋਕਾਂ ਨੂੰ ਦੇ ਦੂੰ, ਇੱਕ ਹੀ ਬਹੁਤ ਆ। ਉਹਦਾ ਜੇ ਤਿੰਨ ਕੁੜਤੇ ਪਜਾਮੇ ਹੋਏ, ਉਹਨੇ ਸਵਾਲ ਪੁੱਛਣ ਵਾਲੇ ਦੇ ਕੰਨ ਤੇ ਛੰਡੀ। ਆਦਾ ਕੰਜਰ ਦਾ ਨਾ ਕੋਠੀਆਂ ਹੋਣ ਨਾ ਦੇਣੀਆਂ ਪੈਣ, ਨਾ ਕਾਰਾਂ ਹੋਣ ਨਾ ਦੇਣੀਆਂ ਪੈਣ, ਕੁੜਤੇ ਪਜਾਮੇ ਤਾਂ ਹੈਗੇ, ਤੂੰ ਤਾਂ ਹੁਣੇ ਹੀ ਦੋ ਮੰਗੇਗਾ। ਉਹ ਗੱਲ ਭਗਵੰਤ ਮਾਨ ਦੀ ਆ, ਠੀਕ ਆ, ਵੀ ਦੇਣਾ ਕੁਛ ਨਹੀਂ, ਕਰਦੀ ਮੇਲਾ ਮੇਲਾ, ਪੱਲੇ ਨਹੀਂ ਧੇਲਾ।
ਲੱਖਾ ਜੀ, ਇਹ ਭਰੋਸਾ ਤਾਂ ਆਪਾਂ ਨੂੰ ਉਦੋਂ ਵੀ ਦਿੰਦੇ ਸੀ ਜਦੋਂ ਆਪਾਂ ਗ੍ਰਿਡਾਂ ਦੇ ਅੱਗੇ ਧਰਨੇ ਲਾਉਂਦੇ ਸੀਗੇ। ਇਹਨਾਂ ਨੇ ਭਰੋਸੇ ਤਾਂ ਉਦੋਂ ਨਹੀਂ, ਇਹ ਆਪਣੇ ਭਰੋਸੇ ਤੇ ਉਤਰੇ ਗਏ।
ਅਸੀਂ ਤਾਂ ਇਹ ਜਾਣੇ ਹੈ ਵੀ ਲੋਕੋ ਗੱਲਾਂ ਦਾ, ਅਸੀਂ ਵੋਟਾਂ ਤੋਂ ਪਹਿਲਾਂ ਵੀ ਆਦੇ ਸੀ ਵੀ ਤੁਹਾਡੀ ਬੋਤੀ ਛਾਵੇਂ ਨਹੀਂ ਬੰਨਣੀ, ਜਿਹਨੂੰ ਮਰਜ਼ੀ ਚੁਣ ਲਓ। ਅਸੀਂ ਅੱਜ ਵੀ ਆਣੇ ਆ, ਇਹਨਾਂ ਨੇ ਤੁਹਾਡੀ ਬੋਤੀ ਛਾਵੇਂ ਨਹੀਂ ਬੰਨਣੀ, ਤੁਹਾਡੇ ਦੁੱਖਾਂ ਤੋਂ ਨਿਜਾਤ ਨਹੀਂ ਦਿਵਾਉਣੀ। ਇਹ ਬਾਈ ਜੀ ਗੱਲਾਂ ਦਾ ਕੜਾਹ ਕਦੇ ਮਮਤਾ ਬੈਨਰਜੀ ਤੋਂ ਖਾ ਲੈਣ, ਕਦੇ ਕੀ ਤੋਂ ਖਾ ਲੈਣ। ਕਿੱਡੇ ਦੁੱਖ ਦੀ ਗੱਲ ਆ, ਚਾਰ ਲੱਖ ਵੋਟ ਪਈ ਹੋਵੇ ਤੇ ਬੰਦਾ ਜੇਲ੍ਹ 'ਚ ਬੈਠਾ ਹੋਵੇ। ਅੰਮ੍ਰਿਤਪਾਲ ਬੈਠਾ ਨਾ ਯਾਰ, ਐਮਪੀ ਚੁਣਿਆ ਜਿਹੜਾ, ਉਹ ਤੇ ਦਬਲ ਕਾਹਦਾ ਲਾਤਾ? ਜੇ ਇਹਨਾਂ ਦੇ ਫਿਰਦੇ ਗੁੰਡੇ ਸਾਰੇ ਹੀ ਕਰੋੜਾਂ ਰੁਪਏ ਦੇ ਘਪਲੇ ਕਰਕੇ, ਉਹ ਟੈਣੀ ਵਰਗੇ ਫਿਰ ਇਹਨਾਂ ਨੇ ਕਿਸਾਨਾਂ ਨੂੰ ਜੀਪ ਥੱਲੇ ਦਰੜਿਆ ਸੀਗਾ ਯੂਪੀ 'ਚ, ਉਹ ਬਾਹਰ ਫਿਰਦੇ ਆਜ਼ਾਦ ਘੁੰਮਦੇ ਤੇ ਉਹਨਾਂ ਨੂੰ ਕਿਉਂ ਨਹੀਂ ਛੱਡਦੇ? ਇਹ ਹਾਥੀ ਦੇ ਦੰਦਾਂ ਵਿਖਾਉਂਦੇ ਹੋ।
ਭਰੋਸਾ ਤਾਂ ਤੁਹਾਨੂੰ ਹੁਣ ਵੀ ਦੇਈ ਜਾਂਦੇ ਆ ਉਹ, ਭਰੋਸਾ ਤਾਂ ਤੁਹਾਨੂੰ ਹੁਣ ਵੀ ਦੇਈ ਜਾਂਦੇ ਆ।
ਪਰ ਕੋਈ ਨਹੀਂ, ਅਸੀਂ ਲੈ ਕੇ ਭਰੋਸਾ ਚੱਲਦੇ ਨਹੀਂ, ਫੇਰ ਕਿਹੜਾ ਅਸੀਂ ਭੁੱਲ ਗਏ। ਜਿੰਦਾਬਾਦ, ਮੁਰਦਾਬਾਦ, ਤੁਸੀਂ ਜਿਉਂਦੇ ਰਹੋ। ਤੁਹਾਨੂੰ ਸੁਨੇਹਾ ਫੇਰ ਲਾ ਦਾਂਗੇ ਵੀ ਆ ਜਾਓ ਭਰਾਵੋ, ਫਿਰ ਪਿੱਟ ਸਿਆਪਾ ਫੇਰ ਕਰਾਂਗੇ। ਬਾਈ ਜੀ ਧੰਨਵਾਦ।
ਠੀਕ ਹੈ ਜੀ।